ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਪੰਜਾਬ ਵਿਧਾਨ ਸਭਾ ਸੈਸ਼ਨ ਦੀ ਸ਼ੁਰੂਆਤ ਤੇ ਦੂਜੇ ਪਾਸੇ ਦੇਸ਼ ਦੀ ਸੰਸਦ ਦੇ ਵਿੱਚ ਕਿਸਾਨੀ ਮੁੱਦੇ ਦੀ ਗੂੰਜ ਪੈਂਦੀ ਇਸ ਕਰਕੇ ਵਿਖਾਈ ਦਿੱਤੀ ਹੈ ਕਿਉਂਕਿ ਸ਼ੰਭੂ ਤੇ ਖਨੌਰੀ ਬਾਰਡਰ ਤੇ ਐਮਐਸਪੀ ਦਾ ਗਰੰਟੀ ਕਾਨੂੰਨ ਪ੍ਰਾਪਤ ਕਰਨ ਨੂੰ ਲੈ ਕੇ ਇੱਕ ਸੰਘਰਸ਼ ਦਿਖਾਈ ਦਿੱਤਾ ਜੋ 1.5 ਸਾਲਾਂ ਤੱਕ ਚੱਲ ਰਿਹਾ ਸੀ। ਪਰੰਤੂ ਹੁਣ ਜਦੋਂ ਸਰਕਾਰਾਂ ਨੇ ਮਨ ਬਣਾ ਲਿਆ ਕਿ ਇਸ ਪੱਕੇ ਮੋਰਚੇ ਨੂੰ ਕਿਵੇਂ ਚੁੱਕਣਾ ਹੈ, ਤਾਂ ਸ਼ੰਭੂ ਤੇ ਖਨੌਰੀ ਬਾਰਡਰ ਦਾ ਉਹ ਰਸਤਾ ਪੰਜਾਬ ਪੁਲਿਸ ਨੇ ਆਪਣੀ ਤਾਕਤ ਦੇ ਨਾਲ ਖੁਲਵਾ ਲਿਆ, ਕਿਉਂਕਿ ਇਸ ਦੇ ਵਿੱਚ ਸਰਕਾਰ ਦੀ ਚਲਾਕੀ ਵੀ ਦਿਖਾਈ ਦਿੱਤੀ ਹੈ ਤੇ ਅਕਸਰ ਅਜਿਹੀਆਂ ਚਲਾਕੀਆਂ ਸੱਤਾ ਵਿੱਚ ਰਹਿਣ ਵਾਲੀਆਂ ਸਰਕਾਰਾਂ ਕਰਦੀਆਂ ਹੀ ਹੁੰਦੀਆਂ। ਜਦੋਂ ਸੱਤਵੇਂ ਗੇੜ ਦੀ ਬੈਠਕ ਚੰਡੀਗੜ੍ਹ ਦੇ ਵਿੱਚ ਕੇਂਦਰ ਦੇ ਮੰਤਰੀਆਂ ਨਾਲ, ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਦੇ ਨਾਲ ਹੋ ਰਹੀ ਹੁੰਦੀ ਹੈ, ਇਹ ਬੈਠਕ ਬੇਸ਼ੱਕ ਬੇਸਿੱਟਾ ਰਹਿ ਗਈ ਹੋਵੇ, ਪਰੰਤੂ ਜਿਵੇਂ ਹੀ ਕਿਸਾਨ ਆਗੂ ਪਰਤ ਰਹੇ ਸਨ, ਮੋਹਾਲੀ ਤੋਂ ਡਿਟੇਨ ਕਰ ਲਏ ਜਾਂਦੇ ਆ। ਪੰਜਾਬ ਪੁਲਿਸ ਦੇ ਕਾਫਲੇ ਸ਼ੰਭੂ ਤੇ ਖਨੌਰੀ ਬਾਰਡਰ ਵੱਲ ਵਹੀਰਾਂ ਘੱਤਦੇ ਵੇਖੇ ਗਏ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਦੀ ਚੇਤਾਵਨੀ ਤੇ ਅਪੀਲ ਨੇ ਸ਼ੰਭੂ ਤੇ ਖਨੌਰੀ ਬਾਰਡਰ ਦਾ ਰਸਤਾ ਖੁਲਵਾ ਲਿਆ। ਪਰੰਤੂ ਉਸ ਤੋਂ ਬਾਅਦ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਕਿਸਾਨਾਂ ਦੀ ਗ੍ਰਿਫਤਾਰੀ ਹੋਈ ਆ। ਕੇਂਦਰੀ ਜੇਲ੍ਹ ਪਟਿਆਲਾ ਦੇ ਵਿੱਚ 102 ਦੇ ਕਰੀਬ ਕਿਸਾਨਾਂ ਨੂੰ ਬੰਦ ਕਰ ਲਿਆ ਗਿਆ ਹੈ, ਜਿਨ੍ਹਾਂ ਤੇ ਹੁਣ ਮਾਮਲਾ BNS ਦੀ ਧਾਰਾ 126 ਤੇ 170 ਦੇ ਤਹਿਤ ਦਰਜ ਕਰ ਲਿਆ ਗਿਆ ਹੈ, ਜਿਹਦੇ ਵਿੱਚ ਸਰਵਣ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ ਵੀ ਸ਼ਾਮਲ ਦੱਸੇ ਜਾਂਦੇ ਆ। ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਦੀ ਇਸ ਕਾਰਵਾਈ ਤੋਂ ਹੋਰ ਕਿਸਾਨ ਜਥੇਬੰਦੀਆਂ ਵੀ ਪਰੇਸ਼ਾਨ ਨਜ਼ਰ ਆ ਰਹੀਆਂ, ਗੁਪਤ ਢੰਗ ਦੇ ਨਾਲ ਮੀਟਿੰਗਾਂ ਕਰ ਰਹੀਆਂ। ਪਰੰਤੂ ਮੰਨਣਾ ਪਏਗਾ ਕਿ ਜਿਹੜੀ 26 ਮਾਰਚ ਨੂੰ ਪੱਕੇ ਮੋਰਚਾ ਲਗਾਉਣ ਦੀ ਮੰਗ ਜੋਗਿੰਦਰ ਸਿੰਘ ਉਗਰਾਹਾਂ ਦੀ ਜਥੇਬੰਦੀ, ਬਲਵੀਰ ਸਿੰਘ ਰਾਜੇਵਾਲ ਦੀ ਜਥੇਬੰਦੀ ਜੋ SKM ਦੇ ਆਧਾਰਿਤ ਨੇ, ਉਹਨਾਂ ਨੇ ਪੱਕਾ ਮੋਰਚਾ ਇਸ ਕਰਕੇ ਲਗਾਉਣਾ ਸੀ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਅਕਸਰ ਆਖਦੇ ਆ ਕਿ ਕਿਸਾਨੀ ਮੰਗਾਂ ਕੇਂਦਰ ਦੇ ਨਾਲ ਸੰਬੰਧਿਤ ਹੈ। ਹੁਣ ਲੁਧਿਆਣੇ ਬੈਠਕ ਕਰਕੇ SKM ਦੇ ਬਹੁਤ ਸਾਰੇ ਆਗੂਆਂ ਨੇ ਪੰਜਾਬ ਸਰਕਾਰ ਨਾਲ ਸੰਬੰਧਿਤ ਮੰਗਾਂ ਨੂੰ ਖੰਗਾਲਿਆ ਤੇ ਪੱਕਾ ਮੋਰਚਾ ਲਗਾ ਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਦੱਸਣਾ ਹੈ ਕਿ ਪੰਜਾਬ ਨਾਲ ਸੰਬੰਧਿਤ ਉਹਨਾਂ ਦੀਆਂ ਮੰਗਾਂ ਕੀ ਹੈ। ਪਰੰਤੂ ਜਿਸ ਢੰਗ ਦੇ ਨਾਲ ਸ਼ੰਭੂ ਤੇ ਖਨੌਰੀ ਬਾਰਡਰ ਨੂੰ ਚੁਕਵਾ ਦਿੱਤਾ ਗਿਆ ਹੈ ਤਾਂ ਕਿਸਾਨਾਂ ਵਿੱਚ ਵੱਡਾ ਰੋਸ ਹੈ, ਇਸ ਨੂੰ ਧੋਖਾ ਕਰਾਰ ਦਿੱਤਾ ਹੈ। ਇਸ ਮੁੱਦੇ ਨੂੰ ਵਿਰੋਧੀ ਸਿਆਸੀ ਧਿਰਾਂ ਨੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਚੁੱਕਿਆ। ਇਸ ਦੇ ਨਾਲ ਕੇਂਦਰ ਵਿੱਚ ਜਿਹੜੇ ਲੋਕ ਸਭਾ ਦੇ ਮੈਂਬਰ ਨੇ ਕਾਂਗਰਸ ਨਾਲ ਸੰਬੰਧਿਤ, ਚਾਹੇ ਚਰਨਜੀਤ ਚੰਨੀ ਨੇ ਜਾਂ ਹੋਰ ਵੀ ਗੁਰਜੀਤ ਸਿੰਘ ਔਜਲਾ ਸਮੇਤ, ਡਾਕਟਰ ਧਰਮਵੀਰ ਗਾਂਧੀ ਸਮੇਤ ਬਹੁਤ ਸਾਰੇ ਲੋਕ ਸਭਾ ਦੇ ਮੈਂਬਰਾਂ ਨੇ ਇਸ ਆਵਾਜ਼ ਨੂੰ ਬੁਲੰਦ ਕੀਤਾ।
ਕਿ ਜਿਸ ਢੰਗ ਦੇ ਨਾਲ ਕਿਸਾਨ ਸੰਘਰਸ਼ ਨੂੰ ਤਾਰੋਪੀਣ ਕੀਤਾ ਗਿਆ ਹੈ, ਇਹ ਕੇਂਦਰ ਤੇ ਪੰਜਾਬ ਸਰਕਾਰ ਦੀ ਮਿਲੀ ਭੁਗਤ ਹੈ। ਕਿਸਾਨਾਂ ਦੇ ਨਾਲ ਧੋਖਾ ਕੀਤਾ ਗਿਆ ਹੈ, ਕਿਸਾਨਾਂ ਦੇ ਨਾਲ ਚਲਾਕੀ ਕੀਤੀ ਗਈ ਹੈ, ਜਿਹੜੀ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਫਿਰ ਪੰਜਾਬ ਸਰਕਾਰ ਇੱਕ ਕਿਸਾਨ ਜਥੇਬੰਦੀਆਂ ਦੀ ਬੈਠਕ ਦੀ ਕਾਲ ਦਿੰਦੀ ਹੈ, ਜਿਸ ਵਿੱਚ ਪੰਚਾਇਤ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੀ ਜ਼ਿੰਮੇਵਾਰੀ ਲਗਾਈ ਜਾਂਦੀ ਹੈ ਕਿ ਐਸਕੇਐਮ ਦੇ ਆਗੂਆਂ ਦੇ ਨਾਲ ਬੈਠਕ ਕੀਤੀ ਜਾਵੇ। ਇੱਕ ਪਾਸੇ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੁੰਦਾ ਹੈ ਤੇ ਦੂਜੇ ਪਾਸੇ ਗੁਰਮੀਤ ਸਿੰਘ ਖੁੱਡੀਆਂ ਉਹਨਾਂ ਐਸਕੇਐਮ ਨਾਲ ਸੰਬੰਧਿਤ ਜਥੇਬੰਦੀਆਂ ਦੀ ਉਡੀਕ ਕਰ ਰਹੇ ਹੁੰਦੇ ਆ। ਉਸ ਤੋਂ ਪਹਿਲਾਂ ਐਸਕੇਐਮ ਦੇ ਬਹੁਤ ਸਾਰੇ ਕਿਸਾਨ ਆਗੂਆਂ ਦੀ ਚੰਡੀਗੜ੍ਹ ਦੇ ਵਿੱਚ ਬੈਠਕ ਹੁੰਦੀ ਹੈ, ਪਰੰਤੂ ਉਸ ਤੋਂ ਪਹਿਲਾਂ ਜੋਗਿੰਦਰ ਸਿੰਘ ਉਗਰਾਹਾਂ ਹੋਰਾਂ ਨੇ ਸਰਕਾਰ ਨੂੰ ਇੱਕ ਟੁੱਕ ਕਹਿ ਦਿੱਤਾ ਹੈ ਕਿ ਉਹਨਾਂ ਦੀਆਂ ਜਥੇਬੰਦੀਆਂ ਸਰਕਾਰ ਦੇ ਨਾਲ ਗੱਲਬਾਤ ਚਾਹੁੰਦੀਆਂ ਨੇ, ਗੱਲਬਾਤ ਹੋਣੀ ਵੀ ਚਾਹੀਦੀ ਹੈ, ਪਰੰਤੂ ਸਰਕਾਰਾਂ ਨੇ ਜਿਸ ਢੰਗ ਦਾ ਤਾਨਾਸ਼ਾਹੀ ਰਵੱਈਆ ਫੜਿਆ, ਜਿਸ ਢੰਗ ਦੇ ਨਾਲ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ, ਇਸ ਮਾਹੌਲ ਦੇ ਵਿੱਚ ਹੁਣ ਗੱਲਬਾਤ ਸਿਰੇ ਨਹੀਂ ਲੱਗ ਸਕਦੀ। ਪਰੰਤੂ ਚੰਡੀਗੜ੍ਹ ਵਿੱਚ ਬੈਠੇ ਐਸਕੇਐਮ ਨਾਲ ਸੰਬੰਧਿਤ ਕਿਸਾਨ ਆਗੂਆਂ ਨੇ, ਜਿਨ੍ਹਾਂ ਵਿੱਚ ਬੂਟਾ ਸਿੰਘ ਬੁਰਜਗਿੱਲ, ਹੋਰ ਵੀ ਕਿਸਾਨ ਆਗੂ, ਜਿਨ੍ਹਾਂ ਨੇ ਸਪਸ਼ਟ ਕਰ ਦਿੱਤਾ ਹੈ ਕਿ ਉਹਨਾਂ ਨੇ 26 ਮਾਰਚ ਵਾਲਾ ਪ੍ਰੋਗਰਾਮ ਵੀ ਮੁਲਤਵੀ ਕਰ ਦਿੱਤਾ ਹੈ ਤੇ ਸਰਕਾਰ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਗੱਲਬਾਤ ਹੁਣ ਨਹੀਂ ਹੋ ਸਕਦੀ। ਹੁਣ ਕਿਸਾਨ ਜਥੇਬੰਦੀਆਂ ਸੰਘਰਸ਼ ਕਰਨਗੀਆਂ ਤੇ ਜਗਜੀਤ ਸਿੰਘ ਡੱਲੇਵਾਲ ਸਮੇਤ ਸਾਰੇ ਕਿਸਾਨ ਆਗੂਆਂ ਦੀ ਰਿਹਾਈ ਹੋਣੀ ਚਾਹੀਦੀ ਹੈ। ਫਿਰ ਉਸ ਤੋਂ ਬਾਅਦ ਕੋਈ ਗੱਲਬਾਤ ਵਾਲਾ ਰਸਤਾ ਅਖਤਿਆਰ ਹੋ ਸਕਦਾ ਹੈ, ਪਰੰਤੂ ਇਸ ਉੱਤੇ ਸਰਕਾਰ ਦਾ ਕੋਈ ਪੱਖ ਨਹੀਂ ਆਇਆ। ਇਸ ਦੇ ਨਾਲ ਹੀ ਪਟਿਆਲਾ ਵਿੱਚ ਕਰਨਲ ਤੇ ਉਸਦੇ ਪੁੱਤ ਦੀ ਹੋਈ ਕੁੱਟਮਾਰ ਦਾ ਮੁੱਦਾ ਦੇਸ਼ ਦੀ ਸੰਸਦ ਦੇ ਬਾਹਰ ਪੰਜਾਬ ਦੇ ਲੋਕ ਸਭਾ ਮੈਂਬਰਾਂ ਨੇ ਚੁੱਕਿਆ ਕਿ ਜਿਸ ਢੰਗ ਦੇ ਨਾਲ ਪੰਜਾਬ ਪੁਲਿਸ ਦੀ ਬੁਰਛਾਗਰਦੀ ਸਾਹਮਣੇ ਆਈ ਹੈ, ਤਾਂ ਉਸ ਦੇ ਵਿੱਚ ਬਹੁਤ ਸਾਰੇ ਪੁਲਿਸ ਅਧਿਕਾਰੀਆਂ ਦਾ ਪੰਜਾਬ ਪੁਲਿਸ ਬਚਾਅ ਕਰ ਰਹੀ ਹੈ। ਬੇਸ਼ੱਕ ਪੰਜਾਬ ਸਰਕਾਰ ਨੇ ਨਿਆਂਇਕ ਜਾਂਚ ਬਿਠਾ ਦਿੱਤੀ ਹੋਵੇ, ਪਰੰਤੂ ਕਰਨਲ ਦੀ ਪਤਨੀ ਨੇ ਇਸ ਜਾਂਚ ਤੋਂ ਯੂ ਟਰਨ ਲੈ ਲਿਆ। ਉਹਨਾਂ ਨੇ ਸੀਬੀਆਈ ਦੀ ਮੰਗ ਕੀਤੀ ਹੈ, ਪੰਜਾਬ ਪੁਲਿਸ ਦੇ ਅਧਿਕਾਰੀਆਂ ਨੂੰ ਬਰਖਾਸਤ ਕਰਨ ਦੀ ਗੱਲ ਰੱਖੀ ਆ। ਇਸ ਦੇ ਨਾਲ ਦੇਸ਼ ਪੱਧਰ ਤੇ ਕਰਨਲ ਨਾਲ ਹੋਈ ਕੁੱਟਮਾਰ ਦਾ ਮੁੱਦਾ ਪ੍ਰਬਲ ਹੁੰਦਾ ਜਾ ਰਿਹਾ। ਵੇਖਦੇ ਹਾਂ ਕਿ ਸਰਕਾਰ ਇਸ ਉੱਤੇ ਕਿਸ ਤਰ੍ਹਾਂ ਦਾ ਐਕਸ਼ਨ ਲੈ ਸਕਦੀ ਹੈ, ਕਿਉਂਕਿ ਪਤਨੀ ਨੇ ਰਾਜਪਾਲ ਦੇ ਨਾਲ ਮੁਲਾਕਾਤ ਵੀ ਕੀਤੀ ਹੈ। ਹੁਣ ਕਿਸਾਨ ਜਥੇਬੰਦੀਆਂ ਨੇ ਜਿਸ ਤਰ੍ਹਾਂ ਦਾ ਮਨ ਬਣਾਇਆ ਹੈ, ਉਸ ਦੇ ਵਿੱਚੋਂ ਨਿਕਲਦਾ ਟਕਰਾਅ ਤੇ ਪ੍ਰਤਾਪ ਸਿੰਘ ਬਾਜਵਾ ਨੇ ਫਿਰ ਵਿਧਾਨ ਸਭਾ ਵਿੱਚ ਕਰਨਲ ਦੀ ਕੁੱਟਮਾਰ ਦੇ ਮੁੱਦੇ ਨੂੰ ਉਭਾਰਿਆ ਹੈ ਤੇ ਪਟਿਆਲਾ ਦੇ ਐਸਐਸਪੀ ਨੂੰ ਹਟਾਉਣ ਦੀ ਮੰਗ ਕੀਤੀ ਹੈ।
ਤੇ ਮੰਗ ਇਹ ਵੀ ਕੀਤੀ ਹੈ ਕਿ ਜੁਡੀਸ਼ਰੀ ਜਾਂਚ ਹੋਣੀ ਚਾਹੀਦੀ ਹੈ, ਕੋਈ ਰਿਟਾਇਰਡ ਜੱਜ ਜਾਂਚ ਕਰ ਸਕਦਾ ਹੈ, ਪਰੰਤੂ ਜਿਹੜੀ ਜਾਂਚ ਸਰਕਾਰ ਨੇ ਬਿਠਾਈ ਹੈ ਉਹ ਤਾਂ IAS Paramvir ਜਿਹੜੇ ਪਟਿਆਲਾ ਨਗਰ ਨਿਗਮ ਦੇ ਕਮਿਸ਼ਨਰ ਹੈ ਉਹਨਾਂ ਦੇ ਹਵਾਲੇ ਕੀਤੀ ਹੈ, ਉਹਨਾਂ ਤੋਂ ਇਨਸਾਫ ਦੀ ਆਸ ਨਹੀਂ ਰੱਖੀ ਜਾ ਸਕਦੀ। ਇਸੇ ਤਰ੍ਹਾਂ ਪੰਜਾਬ ਵਿਧਾਨ ਸਭਾ ਦੇ ਬਾਹਰ ਕਾਂਗਰਸ ਸਰਕਾਰ ਨੂੰ ਘੇਰ ਰਹੀ ਸੀ। 1000 ਰੁਪਏ ਦੀ ਜਿਹੜੀ ਗਰੰਟੀ ਜਿਹੜੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਪੰਜਾਬ ਦੀਆਂ ਔਰਤਾਂ ਨਾਲ ਵਾਅਦੇ ਦੇ ਰੂਪ ਵਿੱਚ ਕੀਤੀ ਸੀ, ਉਸ ਨੂੰ ਲੈ ਕੇ ਪੰਜਾਬ ਮਹਿਲਾ ਕਾਂਗਰਸ ਵੱਲੋਂ ਪ੍ਰਦਰਸ਼ਨ ਕੀਤਾ ਗਿਆ, ਜੋ ਪੰਜਾਬ ਵਿਧਾਨ ਸਭਾ ਵੱਲ ਵਧਣਾ ਚਾਹੁੰਦੀਆਂ ਸਨ, ਪਰੰਤੂ ਜਲ ਤੋਪਾਂ ਦੇ ਨਾਲ ਉਸ ਪ੍ਰਦਰਸ਼ਨ ਨੂੰ ਰੋਕ ਲਿਆ ਗਿਆ, ਤਾਰੋ ਪਿੰਡ ਕਰ ਦਿੱਤਾ ਗਿਆ। ਅਮਰਿੰਦਰ ਸਿੰਘ ਰਾਜਾ ਵੜਿੰਗ ਸਮੇਤ ਸਾਰੀਆਂ ਮਹਿਲਾਵਾਂ ਨੂੰ ਗ੍ਰਿਫਤਾਰ ਕਰਕੇ ਦੇਰ ਸ਼ਾਮ ਨੂੰ ਛੱਡ ਦਿੱਤਾ ਗਿਆ। ਆਖਰ ਇਹ ਵੀ ਮੰਨਣਾ ਪਏਗਾ ਕਿ ਸੱਤਾ ਵਿੱਚ ਰਹਿਣ ਵਾਲੀਆਂ ਸਰਕਾਰਾਂ ਜਦੋਂ ਸੱਤਾ ਤੋਂ ਬਾਹਰ ਹੁੰਦੀਆਂ, ਵੱਡੇ ਵੱਡੇ ਵਾਅਦੇ ਕਰਦੀਆਂ, ਜਦ ਕਿ ਉਹਨਾਂ ਨੂੰ ਪੰਜਾਬ ਦੇ ਖਜ਼ਾਨੇ ਦੀ ਬਹੁਤੀ ਸੂਹ ਨਹੀਂ ਹੁੰਦੀ, ਬਹੁਤੀ ਜਾਣਕਾਰੀ ਨਹੀਂ ਹੁੰਦੀ। ਇਸੇ ਕਰਕੇ ਜਦੋਂ ਸੱਤਾ ਵਿੱਚ ਆ ਜਾਂਦੀਆਂ ਉਹਨਾਂ ਦੀ ਮੁੱਠੀ ਇਸੇ ਕਰਕੇ ਮੀਚੀ ਹੁੰਦੀ ਹੈ ਕਿ ਖਜ਼ਾਨੇ ਦੀ ਵਿੱਤੀ ਹਾਲਤ ਬੇਹੱਦ ਮਾੜੀ ਹੈ, ਔਰਤਾਂ ਨੂੰ 1000 ਰੁਪਇਆ ਦੇਣਾ ਕਿਸ ਤਰ੍ਹਾਂ। ਨਾ ਤਾਂ ਸੱਤਾ ਵਿੱਚ ਰਹਿਣ ਵਾਲੀਆਂ ਵਿਰੋਧੀ ਸਿਆਸੀ ਧਿਰਾਂ ਸਰਕਾਰ ਨੂੰ ਕੰਮ ਕਰਨ ਦਿੰਦੀਆਂ ਤੇ ਨਾ ਹੀ ਸੱਤਾ ਵਿੱਚ ਰਹਿ ਕੇ ਸਰਕਾਰਾਂ ਖੁੱਲ੍ਹ ਕੇ ਕੰਮ ਕਰਦੀਆਂ ਵਿਖਾਈ ਦਿੰਦੀਆਂ, ਕਿਉਂਕਿ ਸੱਤਾ ਵਿੱਚ ਆਏ ਲੋਕ ਮਨਮਰਜ਼ੀਆਂ ਦੇ ਉਤਾਰੂ ਹੋ ਜਾਂਦੇ ਆ। ਆਪਣੇ ਹਿਸਾਬ ਦੇ ਨਾਲ ਜਿਸ ਢੰਗ ਦੇ ਨਾਲ ਪੰਜਾਬ ਪੁਲਿਸ ਨੂੰ ਵਰਤਿਆ ਜਾ ਰਿਹਾ, ਉਸ ਦੀ ਵੀ ਚਰਚਾ ਹੋ ਰਹੀ ਹੈ। ਪੰਜਾਬ ਵਿਧਾਨ ਸਭਾ ਦੇ ਵਿੱਚ ਇੱਕ ਵਾਰ ਫਿਰ ਕਿਸਾਨੀ ਦੇ ਮੁੱਦੇ ਦੇ ਇਹ ਵੀ ਗੱਲ ਪ੍ਰਗਟ ਸਿੰਘ ਨੇ ਕੀਤੀ ਹੈ ਕਿ ਧਰਨੇ ਪ੍ਰਦਰਸ਼ਨਾਂ ਦੇ ਵਿੱਚ ਸਪੀਕਰ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਇੱਥੋਂ ਨਸ਼ਾ ਪ੍ਰਬਲ ਹੁੰਦਾ, ਜਿਸ ਉੱਤੇ ਫਿਟਕਾਰ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਪ੍ਰਗਟ ਸਿੰਘ ਨੂੰ ਮਾਰਦੇ ਆ ਤੇ ਇਹ ਗੱਲ ਆਖਦੇ ਆ ਕਿ ਉਹਨਾਂ ਇਹ ਗੱਲ ਕਿੱਥੇ ਕਹੀ ਸੀ, ਉਹ ਪ੍ਰੂਫ ਕਰਨੀ ਚਾਹੀਦੀ ਆ। ਖੈਰ, ਇੱਕ ਝਿੜਕ ਮਾਰ ਕੇ ਪ੍ਰਗਟ ਸਿੰਘ ਨੂੰ ਵੀ ਬਿਠਾ ਦਿੰਦੇ ਆ ਤੇ ਉਸ ਤੋਂ ਬਾਅਦ ਦੋਨੇ ਅਹਿਮ ਮੁੱਦੇ, ਕਿਸਾਨੀ ਦਾ ਤੇ ਕਰਨਲ ਦੇ ਨਾਲ ਹੋਈ ਕੁੱਟਮਾਰ ਦਾ ਮੁੱਦਾ ਵਿਰੋਧੀ ਸਿਆਸੀ ਧਿਰਾਂ ਉਭਾਰਦੀਆਂ ਨਜ਼ਰ ਆਈਆਂ। ਇਸ ਦੇ ਨਾਲ ਹੀ ਜਿਨ੍ਹਾਂ ਵਿਅਕਤੀਆਂ ਦੇ NSA ਲਗਾ ਕੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਬੰਦ ਕੀਤਾ ਗਿਆ ਸੀ, ਉਹਨਾਂ ਦੇ ਬਾਬਤ ਵੀ ਖਬਰ ਆਈ ਹੈ। 25 ਮਾਰਚ ਤੱਕ ਅਜਨਾਲਾ ਕਾਂਡ ਦੇ ਮਸਲੇ ਤੇ ਰਿਮਾਂਡ ਮਿਲਿਆ ਤੇ ਅਗਲੇ ਮਹੀਨੇ ਅਪ੍ਰੈਲ ਦੇ ਅੰਮ੍ਰਿਤਪਾਲ ਦੀ NSA ਵੀ ਟੁੱਟ ਰਹੀ ਹੈ। ਪੂਰਾ ਮਾਹੌਲ 2027 ਦੇ ਮੱਦੇ ਨਜ਼ਰ ਬਣਦਾ ਜਾ ਰਿਹਾ।
ਤੇ ਮਨੀਸ਼ ਸਿਸੋਦੀਆ ਦੀ ਵੀ ਜਿਸ ਢੰਗ ਦੀ ਨਿਯੁਕਤੀ ਹੋਈ ਹੈ, ਉਸ ਨੂੰ ਲੈ ਕੇ ਵੀ ਬਹੁਤ ਸਾਰੀਆਂ ਵਿਰੋਧੀ ਸਿਆਸੀ ਧਿਰਾਂ ਨੇ ਆਮ ਆਦਮੀ ਪਾਰਟੀ ਨੂੰ ਇਸ ਕਰਕੇ ਘੇਰਨ ਦੀ ਕੋਸ਼ਿਸ਼ ਕੀਤੀ ਹੈ ਕਿ ਸ਼ਰਾਬ ਘੁਟਾਲੇ ਵਿੱਚ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਵਰਗਿਆਂ ਦੇ ਨਾਂ ਬੋਲਦੇ ਆ। ਵੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਿਆਸੀ ਮੰਚ ਕਿਸ ਤਰ੍ਹਾਂ ਸਿਰਜਦੇ ਵਿਖਾਈ ਦਿੰਦੇ ਆ।